ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਤਰੱਕੀ ਬਖਸ਼ੇ। ਤੇ ਅੱਜ ਆਪਾਂ ਨਾ ਇਹ ਮਿਕਸ ਜਿਹੇ ਸੂਟ ਹੈ ਵੀ ਜਿਹੜੇ ਆਹ ਹੈਗੇ ਗੰਗਾ ਬ੍ਰਾਂਡ ਦੇ, ਇਹ ਨਾ ਸਾਨੂੰ ਕੱਟ ਪੀਸਾਂ ਵਾਲਿਆਂ ਕੋਲੋਂ ਮਿਲੇ ਆ ਜੀ। ਇਹਨਾਂ ਦੀਆਂ ਚੁੰਨੀਆਂ ਮਿਸ ਕਰਕੇ ਤੇ ਇਹ ਨਾ ਆਪਾਂ ਨੂੰ ਸਸਤੇ ਪੈ ਗਏ, ਤੇ ਹੈ ਇਹ ਗੰਗਾ ਬ੍ਰਾਂਡ ਦੇ ਜੀ। ਇਹ ਚਾਰ ਸੌ ਚਾਲੀ ਵਾਲੇ ਆ ਜੀ ਸਾਰੇ, ਬਹੁਤ ਪਿਓਰ, ਮਤਲਬ ਪੂਰੀ ਵਧੀਆ ਗੰਗਾ ਦੀ ਮਤਲਬ ਬ੍ਰਾਂਡ ਦੇ ਸੂਟ ਆ ਵੀਰੇ। ਪਿਓਰ ਕਾਟਨ ਹੈ, ਗਰਮੀ 'ਚ ਪਾਉਣ ਵਾਲਾ, ਮਾਊਸ ਕਲਰ ਦੇ ਇਹ ਸੂਟ ਨੇਗੇ। ਇਹ ਸੂਟ ਮੈਂ ਇੱਥੇ ਤਾਂ ਹੁਣ ਪੰਜ ਸੱਤ ਕੁ ਚੱਕ ਕੇ ਲਈ ਆ ਵੀਡੀਓ ਬਣਾਉਣ ਦੇ ਲਈ, ਤੇ ਪਰ ਆਪਣੇ ਕੋਲੇ ਵੀ ਇਹ ਮੈਨੂੰ ਲੱਗਦਾ ਪੱਚੀ ਤੋਂ ਤੀਹ ਸੂਟ ਆਏ ਹੋਏ ਨੇ। ਕਿਸੇ ਭੈਣ ਭਰਾ ਲੈਣੇ ਚਾਰ ਸੌ ਚਾਲੀ ਦਾ, ਪਰ ਚੁੰਨੀ ਹੈ ਨਹੀਂ, ਚੁੰਨੀ ਮਿਸ ਕਰਕੇ ਆਪਾਂ ਨੂੰ ਸਸਤੇ ਪੈ ਗਏ ਵੀਰੇ। ਊਂ ਤਾਂ ਇਹ ਅੱਠ ਸਾਢੇ ਅੱਠ ਸੌ ਦਾ ਸੂਟ ਹੈ ਵੀ, ਬਹੁਤ ਸੋਹਣਾ ਸੂਟ ਹੈ। ਫਿਰ ਇਹ ਚੁੰਨੀਆਂ ਤੋਂ ਬਿਨਾਂ ਇਹਨਾਂ ਦੀ ਕੀਮਤ ਘੱਟ ਉਹਨਾਂ ਨੇ ਸਾਨੂੰ ਦੇ ਤੇ ਆਪਾਂ ਲਿਆਏ ਵੀਰੇ, ਕਿਉਂਕਿ ਬਹੁਤ ਵਧੀਆ ਕਾਟਨ ਹੈ, ਪੂਰੀ ਵਧੀਆ। ਢਾਈ ਦੀ ਸਲਵਾਰ ਹੋਊਗੀ ਜੀ, ਢਾਈ ਦਾ ਕਮੀਜ਼ ਹੋਊ ਪੂਰਾ ਵਧੀਆ। ਇਹ ਮਾਊਸ ਕਲਰ ਦੇ ਆਪਣੇ ਕੋਲੇ ਜੀ ਇਸ ਟਾਈਮ ਵੀਹ ਪੱਚੀ ਸੂਟ ਪਏ ਆ, ਚਾਰ ਸੌ ਚਾਲੀ ਰੁਪਏ ਦਾ। ਬਹੁਤ ਸੋਹਣੀ ਚੀਜ਼ ਹੈ ਵੀਰੇ, ਆਹ ਦੇਖੋ, ਬਹੁਤ ਨੇ ਜੀ ਇਹ ਆਪਣੇ ਕੋਲੇ ਸੂਟ। ਆ ਗਿਆ ਜੀ ਚਾਰ ਸੌ ਦਾ ਬਾਰਡਰ ਵਾਲਾ। ਇਹ ਕੈਮਰਿਕ ਦੀ ਜਿਹੜੀ ਆਹ ਕੱਪੜਾ ਜੀ, ਇਹ ਧੋ ਕੇ ਸੰਘਣਾ ਹੋ ਜਾਂਦਾ, ਬਹੁਤ ਵਧੀਆ ਪਿਓਰ ਕੈਮਰਿਕ ਦੇ ਆ, ਖਰਾਬ ਨਹੀਂ ਹੁੰਦੇ। ਇਹ ਆ ਗਿਆ ਰੰਗ, ਇਹ ਆਪਣੇ ਕੋਲੇ ਚਾਰ ਚਾਰ ਸੌ ਚ ਚੱਲਣਗੇ ਜੀ। ਇਹ ਆਪਾਂ ਪਹਿਲਾਂ ਵੀ ਵੇਚੇ ਆ ਲਿਆ ਕੇ। ਤੇ ਅਸੀਂ ਬੋਲਦੇ ਹਾਂ ਵੀਰੇ ਮੌੜ ਮੰਡੀ, ਦਸਮੇਸ਼ ਨਗਰ, ਗਲੀ ਨੰਬਰ ਦੋ, ਨੇੜੇ ਬੱਸ ਅੱਡਾ। ਤੇ ਕਿਸੇ ਭੈਣ ਭਰਾ ਨੇ ਆਉਣਾ ਹੋਵੇ, ਥੋੜ੍ਹਾ ਜਿਹਾ ਦੂਰੋਂ ਆਉਣਾ ਹੋਵੇ ਤਾਂ ਫੋਨ ਕਰ ਲਿਆ ਕਰੋ। ਵੈਸੇ ਤਾਂ ਅਸੀਂ ਘਰੇ ਹੀ ਹੁੰਦੇ ਹਾਂ, ਬਾਹਰ ਬੂਰ ਨੂੰ ਕੱਪੜਾ ਲੈਣ ਵਗ ਜਾਂਦੇ, ਵਿੱਚ ਦੀ ਜਦੋਂ ਕੱਪੜਾ ਖਤਮ ਹੋ ਜਾਏ ਉਦੋਂ ਗੇੜਾ ਲੱਗ ਜਾਂਦਾ। ਆ ਗਿਆ ਜੀ ਔਰੇਂਜ ਕਲਰ, ਜਿਹੜਾ ਦਾ ਇਹ ਪੰਜ ਮੀਟਰ ਦੀ ਕੱਟ ਮਿਲੂਗੀ। ਜਿਹੜਾ ਦਾ ਬਾਰਡਰ ਹੈ ਤੁਸੀਂ ਲਾ ਕੇ ਬਾਹਾਂ ਤੇ ਨੀਚੇ ਜਾਂ ਘੇਰੇ ਤੇ ਜਾਂ ਨੀਚੇ ਆਪਣਾ ਪੌਂਚਿਆਂ ਤੇ ਵੀ ਲਾ ਸਕਦੇ ਹੋ। ਇਹ ਆ ਗਿਆ ਜੀ ਨੇਵੀ ਬਲੂ, ਬਹੁਤ ਸੋਹਣੀ ਚੀਜ਼ ਹੈ। ਜਿਹੜਾ ਤਾਂ ਬਾਰਡਰ ਹੈ ਨਾ ਜੀ ਬਹੁਤ ਵਧੀਆ ਹੈ, ਤੇ ਐਵੇਂ ਲੱਗਦਾ ਜਿੱਦਾਂ ਵਰਕ ਹੋਇਆ ਹੁੰਦਾ, ਬਨਾਰਸੀ ਵਰਕ ਜਿਹਾ, ਪਰ ਇਹ ਕਾਟਨ ਆ ਸਾਰੀ। ਦੀਪੂ ਆ ਰਿਹਾ, ਤੂੰ ਤਾਂ ਉਹ ਕਰੀ ਜਾਂਦਾ।
ਆ ਰਿਹਾ, ਆ ਰਿਹਾ।
ਆਹ ਦੇਖੋ ਜੀ, ਇਹ ਬਨਾਰਸੀ ਵਾਂਗੂ ਬਾਰਡਰ ਜਿਹਾ ਬਹੁਤ ਸੋਹਣਾ, ਪਰ ਇਹ ਸੌਫਟ ਹੈ। ਇਹ 'ਚ ਧਾਗਾ ਕਾਟਨ ਦਾ ਲੱਗੇ ਵੀ ਚੁਭਦਾ ਨਹੀਂ। ਇਹ ਬਾਂਹ ਤੇ ਵੀ ਆਜੂ, ਘੇਰੇ ਤੇ, ਪੌਂਚਿਆਂ ਤੇ, ਜਿੱਥੇ ਮਰਜ਼ੀ ਲਿਆਓ ਇਹਨੂੰ। ਤੇ ਪੂਰੀ ਪੰਜ ਦੀ ਕੱਟ ਆਊਗੀ ਵੀ ਇਹ ਟੇਢੇ ਲੋਟ ਨਹੀਂ ਬਣਦਾ ਕਮੀਜ਼ ਜੀ, ਇਹ ਸਿੱਧੇ ਲੋਟ ਹੀ ਬਣੂਗਾ। ਜੇ ਸ਼ਰਟ ਲੈਣੀ ਹੈ ਵੀਰੇ, ਕੱਲੀ ਸ਼ਰਟ ਤੁਹਾਨੂੰ ਮਿਲੂ ਕੱਟ ਕੇ ਦੋ ਸੌ ਦੀ, ਸਾਰਾ ਸੂਟ ਲੈਣਾ ਚਾਰ ਸੌ ਦਾ।
सीधी बात, नो बकवास।
ਆਹ ਦੇਖੋ ਜੀ, ਇਹਦੇ ਵਿੱਚ ਆ ਗਿਆ ਜੀ ਗ੍ਰੀਨ ਫਰੋਜੀ ਜਿਹਾ ਕਲਰ। ਜਿਹੜਾ ਆਹ ਵਾਲਾ ਕਲਰ ਹੈ, ਤੁਸੀਂ ਇਹਨੂੰ ਗ੍ਰੀਨ ਫਰੋਜੀ ਜਿਹਾ ਕਹਿ ਸਕਦੇ ਹੋ ਵੀਰੇ।
ਇੱਕ ਇਹਦੇ ਵਿੱਚ ਆ ਗਿਆ ਜੀ ਆ ਪਿੰਕ ਮਰਜੈਂਟਾ ਜਿਹਾ ਕਲਰ, ਆਹ ਵਾਲਾ। ਇਹ ਹੈਗਾ ਜੀ ਮਰਜੈਂਟਾ ਕਲਰ, ਓਨਲੀ ਚਾਰ ਸੌ ਰੁਪਏ ਦਾ ਸੂਟ ਵੀਰੇ। ਸ਼ਰਟ ਮਿਲੂਗੀ ਦੋ ਸੌ ਦੀ। ਤੇ ਇੱਕ ਆਪਣੇ ਕੋਲ ਆ ਦੋ ਸੂਟ ਪਏ ਸੀ, ਇਹ ਨਾ ਪਹਿਲਾਂ ਜਦੋਂ ਆਪਣੀ ਮਤਲਬ ਆਪਾਂ ਗਰਮੀਆਂ ਵਾਲਾ ਕੱਪੜਾ ਜਿਹਾ ਚੱਕਣ ਲੱਗੇ ਉਦੋਂ ਲਿਆਂਦੇ ਸੀ, ਸਿਰਫ ਦੋ ਹੀ ਰਹਿ ਗਏ। ਇੱਕ ਇਹ ਮਸਟਰਡ ਹੈ ਤੇ ਇੱਕ ਦੂਜਾ ਰੰਗ ਦਿਖਾਉਣਾ। ਬਹੁਤ ਵਧੀਆ ਕੈਮਰਿਕ ਹੈ ਵੀਰੇ, ਬਹੁਤ ਵਧੀਆ ਚੀਜ਼ ਹੈ। ਤੇ ਇਹ ਆਪਾਂ
ਚੱਲਣ ਦੇ, ਚੱਲਣ ਦੇ, ਬਾਅਦ ਚ ਕਰਾਂ ਕੋਈ ਨਾ ਆਈ ਜਾਂਦੇ।
ਫੋਨ ਆਈ ਜਾਂਦਾ। ਇਹ ਆਪਾਂ ਸੂਟ ਨਾ ਵੀਰੇ ਆਪਣੇ ਮਤਲਬ ਕਸਟਮਰ ਦੇ ਪਾਇਆ ਤੇ ਬਹੁਤ ਵਧੀਆ ਚੀਜ਼ ਨਿਕਲੀ, ਇੱਕ ਨੰਬਰ। ਮੁੜ ਕੇ ਤਾਂ ਇਹ ਮਿਲੇ ਨਹੀਂ, ਪਰ ਇਹ ਦੋ ਸੂਟ ਪਏ ਸੀ, ਮੈਨੂੰ ਪਤਾ ਨਹੀਂ ਸੀ, ਥਾਨਾਂ ਦੇ ਵਿੱਚ ਪਏ ਸੀ, ਇਹ ਦੋ ਹੀ ਸੀ, ਦੋ ਕਰਕੇ ਨਾ ਇਹ ਵਿੱਚ ਲੁਕੇ ਰਹਿ ਗਏ। ਤੇ ਇਹਦੀ ਕੀਮਤ ਹੈ ਸਿਰਫ ਚਾਰ ਸੌ ਪੰਜਾਹ ਵੀਰੇ। ਪਿਓਰ ਕੈਮਰਿਕ ਦਾ ਸੂਟ ਆ, ਬਹੁਤ ਵਧੀਆ। ਤੇ ਆ ਮਹਿਰੂਨ ਕਲਰ ਦੇ ਵਿੱਚ ਕਰੀਮ ਫੁੱਲ ਹੈ। ਹਾਂ, ਇਹ ਵੀ ਇੱਕੋ ਹੀ ਹੈ ਵੀਰੇ। ਕਿਸੇ ਭੈਣ ਭਰਾ ਨੇ ਲੈਣਾ ਹੋਵੇ ਤਾਂ ਤੁਸੀਂ
ਕੁਛ ਤਾਂ ਆਪਣੇ ਕੱਪੜੇ ਥਾਨਾਂ ਥੱਲੇ ਦੱਬੀ ਰਹਿ ਜਾਂਦੇ ਜੀ।
ਇਹ ਨਾ ਥਾਨ ਦੇ ਵਿੱਚ ਦੱਬੇ ਗਏ। ਇਹ ਸੂਟ ਤਾਂ ਬਹੁਤੀਆਂ ਨੇ ਤੋਂ ਮੰਗੇ ਸੀ। ਇਹ ਇਹਦੀ ਕੈਮਰਿਕ ਬਹੁਤ ਜ਼ਿਆਦਾ ਸੋਹਣੀ ਹੈ ਵੀਰੇ, ਬਹੁਤ ਵਧੀਆ ਚੀਜ਼ ਹੈ। ਮਸਟਰਡ ਤੇ ਮਹਿਰੂਨ ਦੋ ਹੀ ਸੂਟ ਰਹਿ ਗਏ, ਬੜੀ ਸੌਫਟ ਹੈ। ਇਹ ਜਿਹੜੀ ਕੁੜੀ ਆਪਣੇ ਕੱਪੜੇ ਸਿਉਂਦੀ ਹੈ ਨਾ ਜੀ, ਉਹਦੇ ਪਾਇਆ, ਪਰਦਾ ਪਾਈ ਫਿਰਦੀ ਹੈ ਇਹ। ਇੰਨਾ ਵਧੀਆ ਹੰਢਿਆ ਤੇ ਮਤਲਬ ਬਹੁਤ ਸੋਹਣੀ ਚੀਜ਼ ਨਿਕਲੀ ਹੈ ਇਹ। ਸੋ ਵੀਡੀਓ ਬਣਾਉਣ 'ਚ ਵੀਰੇ ਕੋਈ ਕਮੀ ਰਹੀ ਹੋਵੇ ਤਾਂ ਅਸੀਂ ਮਾਫੀ ਚਾਹੁੰਦੇ ਹਾਂ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ।